ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਜੀ ਅੱਜ ਦੇ ਨਵੇਂ ਬਲੌਗ ਵਿੱਚ। ਹੋਰ ਕਿਵੇਂ ਮਿੱਤਰੋ, ਵਧੀਆ ਸਾਰੇ? ਅੱਜ ਬਾਈ ਲੱਗੇ ਅਸੀਂ ਆਹ Mahindra Tractor ਇੰਟਰਨੈਸ਼ਨਲ ਪੁਰਾਣਾ ਮਾਡਲ ਆ, ਇਹਨੂੰ ਉਹ ਲੀਕ ਕਰਦਾ ਇਹ ਗੱਭੇ ਤੋਂ। ਆਪਾਂ ਨੇ ਦੇਖਣਾ ਇਹਦੇ ਜੋੜ ਖੋਲ੍ਹ ਕੇ ਗੱਭੇ ਤੋਂ ਵੀ ਕਿਆ ਲੀਕ ਕਰਦਾ ਨਾ, ਕੋਈ ਸੀਲ ਸੂਲ ਲੀਕ ਕਰਦੀ, ਕਿਆ ਕਰਦਾ ਲੀਕ। ਤੇ ਬਾਕੀ ਦਿਖਾਉਂਦੇ ਆ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ। ਇਹਦੇ ਨਾ ਥੱਲੇ ਤੋਂ ਲੀਕਿੰਗ ਦੀ ਪ੍ਰੋਬਲਮ ਆ, ਤੇ ਇੱਕ ਨਾ ਇਹਦੀ ਆਵਾਜ਼ ਆ, ਗੇਅਰ ਆਵਾਜ਼ ਕਰਦਾ। ਉਹ ਦੇਖਦੇ ਆਪਾਂ ਵੀ ਜੇ ਕੋਈ ਗਰਾਰੀ ਜਾਂ ਬੈਰਿੰਗ ਬੂਰਿੰਗ ਕੋਈ ਪੈਣੇ ਵਾਲਾ ਏ, ਉਹ ਆਪਾਂ ਨੇ ਚੇਂਜ ਕਰ ਦੇਣਾ ਇਹਦਾ। ਤੇ ਬਾਕੀ ਫਿਰ ਆਪਾਂ ਚਲਾ ਕੇ ਦੇਖਦੇ ਆ। ਇੱਕ ਜੀ ਤੇਲ ਘੱਟ ਆ, ਤੇਲ ਵੀ ਥੋੜ੍ਹਾ ਹੀ ਨਿਕਲਿਆ ਇਹਦੇ ਵਿੱਚ ਦੇ, ਉਹ ਵੀ ਆਪਣੇ ਪੂਰਾ ਕਰਨਾ ਅੱਜ। ਤੇ ਬਾਕੀ ਦਿਖਾਉਂਦੇ ਆ, ਜੌਂਡੀਅਰ ਦੀ ਏਜੰਸੀ ਮਹਿੰਦਰਾ ਟਰੈਕਟਰ ਲੱਗੇ ਖੋਲ੍ਹਣ। ਆਪਾਂ ਨੇ ਵਿੱਚ ਕੱਟਿਆ ਤਾ ਇਹ। ਇਹ ਥੋੜ੍ਹਾ ਜਿਹਾ ਫਿਰ ਪੁਰਾਣੇ ਮਾਡਲ ਕਰਕੇ ਇਹਦੇ ਵਿੱਚ ਗੇਅਰ ਦੇ ਵਿੱਚ ਪ੍ਰੋਬਲਮ ਆ ਕੋਈ, ਆਵਾਜ਼ ਆ ਤੇ ਤੇਲ ਵੀ ਘੱਟ ਆ, ਉਹ ਵੀ ਆਪਾਂ ਨੇ ਪੂਰਾ ਕਰਨਾ ਅੱਜ। ਤੇ ਹੁਣ ਅੱਗੇ ਆਪਾਂ ਇਹਨੂੰ ਖੋਲ੍ਹ ਕੇ ਦੇਖਦੇ ਗੱਭੇ ਤੋਂ ਵੀ ਵਿੱਚ ਕਿਆ ਪ੍ਰੋਬਲਮ ਆ। ਹੁਣ ਐਂ ਤਾਂ ਪਤਾ ਨਹੀਂ ਲੱਗਣਾ। ਲੀਕੇਜ ਦੀ ਪ੍ਰੋਬਲਮ ਤਾਂ ਹੈਗੀ ਆ ਵੀ ਲੀਕ ਕਰਦਾ ਇਹ ਟਰੈਕਟਰ, ਤੇ ਉਹ ਵੀ ਦੇਖਣਾ, ਸੀਲ ਸੂਲ ਪਾਉਂਦੇ ਆਪਾਂ ਗੱਭੇ ਤੋਂ ਖੋਲ੍ਹ ਕੇ ਇਹਨੂੰ। ਦਿਖਾਉਣਾ ਮੈਂ ਅੱਗੇ ਵੀਡੀਓ ਦੇ ਵਿੱਚ ਵੀ ਕੀ ਕੀ ਕੰਮ ਕਰਿਆ ਇਹਦਾ। ਮਿਲਦੇ ਆ ਹੁਣ ਆਪਾਂ ਅੱਗੇ ਵੀਡੀਓ ਦੇ ਵਿੱਚ। ਜੀ ਆਪਾਂ ਨੇ ਤੇਲ ਤਾਂ ਇਹਦਾ ਕੱਢਤਾ, ਤੇਲ ਵੀ ਘੱਟ ਹੀ ਨਿਕਲਿਆ ਬਾਲਟੀ 'ਚ, ਇਹਦੇ ਵਿੱਚ ਇੰਨਾ ਕੁ ਨਿਕਲਿਆ। ਮਤਲਬ ਹੁਣ ਘੱਟੋ ਘੱਟ 7-8 ਲੀਟਰ ਤੇਲ ਹੋਣਾ ਇਹਦੇ ਵਿੱਚ ਤੇ ਜਿਹੜਾ ਨਿਕਲਿਆ। ਤੇ ਇਹਨੂੰ ਹੁਣ ਲਾਈਨ ਲੂਨ ਲਾਉਂਦੇ ਆਪਾਂ ਗੱਭੇ ਤੇ, ਇਹਨੂੰ ਦੋ ਹਿੱਸਿਆਂ 'ਚ ਕਰਨਾ ਹੈ। ਅੱਗੇ ਇਹ ਉਰੇ ਤੋਂ ਜੋੜ ਖੋਲ੍ਹਣਾ ਆਪਣੇ ਗੱਭੇ ਤੋਂ, ਆਹ ਜੋੜ ਗੱਭੇ ਤੋਂ ਖੋਲ੍ਹਣਾ। ਇਹ ਨਾ ਉਰੇੋਂ ਲੀਕ ਕਰਦਾ, ਦੇਖੋ ਥੱਲੇੋਂ। ਇਹ ਆਪਾਂ ਨੇ ਸੀਲ ਜਾਂ ਪਾਉਣੀ ਹੈ ਨਵੀਂ ਇਹ, ਤੁਹਾਨੂੰ ਮੈਂ ਦਿਖਾਉਣਾ ਅੱਗੇ ਖੋਲ੍ਹ ਕੇ ਇਹਨੂੰ। ਇਹ ਬਾਈ ਵਿੱਚ ਕੱਟਿਆ ਇਹਦਾ ਇੰਜਣ ਉਂਜਣ ਤਾਂ ਇਹਦਾ ਹੈ ਨਾ ਓਕੇ ਆ, ਬਸ ਆਹੀ ਲੀਕ ਦੀ ਪ੍ਰੋਬਲਮ ਆ, ਇਹ ਆਪਾਂ ਨੇ ਹਟਾ ਦੇਣੀ ਆ, ਬਾਕੀ ਤਾਂ ਠੀਕ ਆ ਟਰੈਕਟਰ। ਲੋ ਜੀ, ਖੋਲ੍ਹ ਲਿਆ ਆਪਾਂ ਨੇ ਵਿੱਚ ਥੱਲੇ ਬਾਈ ਲੱਗਿਆ ਵਾ ਅਮਨ। ਹੋਰ ਅਮਨ ਬਾਈ, ਕਿਆ ਹਾਲ ਆ?
ਵਧੀਆ ਜੀ ਵਧੀਆ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਕਿਹੜੀ ਸੀਲ ਬਾਈ?
ਆਹ ਯਾਰ ਗੇਅਰ ਵਾਲੀ ਸੀਲ ਆ, ਸ਼ਾਫਟ ਵਾਲੀ ਮਤਲਬ।
ਹਾਂ, ਆਹ ਵਾਲੀ ਹੈ ਨਾ।
ਹਾਂ, ਇਹ ਲੀਕ ਹੈ ਇਹਦੀ। ਦੇਖਦੇ ਹਾਂ ਬਾਕੀ ਕਿਆ ਸੱਪ ਨਿਕਲਦਾ।
ਆਹੋ। ਬਸ ਇੱਥੇ ਤੇ ਸਰ ਜਵੇ, ਗੱਭੇ ਦੇ ਨਾ ਹੀ ਖੋਲ੍ਹਣਾ ਪਵੇ।
ਜਿੱਥੇ ਸਾਡਾ ਸਭ
ਓਕੇ, ਵਧੀਆ।
ਆਵਾਜ਼ ਵੀ ਆਉਂਦੀ ਆ ਮੈਨੂੰ ਬਾਈ ਇਹਦੀ ਫਿਰ।
ਆਵਾਜ਼ ਵੀ ਆ, ਆਵਾਜ਼ ਵੀ ਆ।
ਆਵਾਜ਼ ਦਾ ਕਿਆ ਹੀਲਾ ਹੋਊਗਾ? ਆਵਾਜ਼ ਤਾਂ ਬਾਈ ਹੈ ਨਾ, ਤੇਲ ਪਾਏ ਤੇ ਪਹਿਲਾਂ ਬਾਅਦ ਚ ਪਤਾ ਲੱਗਣਾ ਨਾ।
ਕਰਦੇ ਆ। ਤੇਲ ਵੀ ਇਹਦੇ ਵਿੱਚ ਘੱਟੇ ਨਿਕਲਿਆ ਤੇਰੇ ਸਾਹਮਣੇ, ਥੋੜਾ ਜਿਹਾ ਤੇਲ ਨਿਕਲਿਆ।
ਹਾਂ, ਤੇਲ ਵੀ ਘੱਟ ਨਿਕਲਿਆ, ਤੇਲ ਵੀ ਘੱਟੇ ਨਿਕਲਿਆ, ਤੇਲ ਕਰਕੇ ਵੀ ਆਵਾਜ਼ ਹੋ ਜਾਂਦੀ ਆ।
ਹੋ ਸਕਦੀ ਹੈ।
ਬਾਕੀ ਮਾਡਲ ਵੀ ਕਿੰਨਾ ਮਾਡਲ ਹੋਊਗਾ ਇਹ?
ਇਹ 99 ਆ ਬਾਬੇ।
99 ਮਾਡਲ ਆ।
ਹਾਂ, 99 ਮਾਡਲ ਆ। ਬਾਕੀ ਇਹਨਾਂ ਦੀ ਹੈ ਵੀ ਆ ਪਿੱਛੇ ਤੇ ਆਵਾਜ਼ ਥੋੜੀ ਜਿਹੀ ਆਉਂਦੀ ਵੀ ਆ ਇਹਨਾਂ ਨੂੰ, ਜਾਮਣ ਹੋਏ ਆ ਇਹ।
ਹਾਂ, ਇਹਦਾ ਪਿੱਛੇ ਦੇ ਆਵਾਜ਼ ਕਰਦੇ ਵੀ ਆ ਇਹਨਾਂ ਨੂੰ। ਹਾਂ
ਬਾਕੀ ਹੁਣ ਦੇਖਦੇ ਆ, ਸੀਲ ਪਾ ਕੇ ਸਰ ਜਾਵੇ, ਤੇਲ ਪਾ ਕੇ, ਤੇਲ ਪਿਆ ਆਪਣੇ ਕੋਲ, ਪਾ ਦੇਣਾ ਆਪਾਂ ਨੇ।
ਹਾਂ, ਠੀਕ ਆ। ਆਹ ਖੋਲ ਲਾ ਨਾੜਾ, ਸੀਲ ਪੱਟ ਕੇ ਦੇਖ ਲੈਂਦੇ ਆ, ਲਿਆ ਕੇ ਪਾ ਦਾਂਗੇ ਆਪਾਂ।
ਹਾਂ, ਹੋਰ ਕਿਆ।
ਕਰਦਾ ਤਾਂ ਆਹੀ ਲੀਕ ਆ।
ਇਹਨਾਂ ਦਾ ਜਾਣੀ ਆਏ ਆ ਵੀ ਸਮਾਨ ਸਾਲਾ ਜਿੱਥੇ ਮਰਜ਼ੀ ਲੈ ਲੈ, ਨਹੀਂ।
ਕਰਦਾ ਆਹੀ ਲੀਕ ਆ ਬਸ।
ਇਹੀ ਆ ਇੱਥੇ ਤੇ ਆ।
ਬਸ ਸੀਲ ਪਾ ਕੇ ਸਰ ਜਾਣਾ ਫਿਰ ਤਾਂ।
ਹੂੰ।
ਊਂ ਬਾਈ ਟਰੈਕਟਰ ਤਾਂ ਠੀਕ ਹੀ ਹੈ ਨਾ, ਜੇ ਕਿਸੇ ਨੇ ਨਾ।
ਹਾਂ, ਮਾੜੇ ਮੋਟੇ ਕੰਮ ਨੂੰ ਜੀ ਨਾ, ਮਾੜਾ ਮੋਟਾ ਕੰਮ ਲੈਣਾ ਏ ਦਸ ਕੰਡਿਆਂ ਨੂੰ ਜਾਂ ਮਾੜੀ ਮੋਟੀ 2-4 ਕਿੱਲੇ ਨੂੰ ਖੇਤੀ ਆ, ਉਹਦੇ ਖਾਤਰ ਵਧੀਆ।
ਹਾਂ, ਉਹਦੇ ਖਾਤਰ ਠੀਕ ਆ।
ਸਸਤਾ ਇਹ, ਨਾਲੇ ਤੇਲ ਨੂੰ ਵੀ ਸਸਤਾ ਪੈਂਦਾ ਇਹ।
ਹਾਂ, ਨਾਲੇ ਤੇਲ ਡੀਜ਼ਲ ਡੂਜ਼ਲ ਵੀ ਘੱਟੇ ਖਾਂਦਾ।
ਹਾਂ, ਘੱਟੇ ਪੈਂਦਾ।
ਊਂ ਰੇਟ ਵੀ ਹੁਣ ਇਹਦਾ ਇੰਨਾ ਕੁ ਆ, ਜਾਇਜ਼ ਹੀ ਆ।
ਰੇਟ ਵੀ ਜਾਇਜ਼ ਹੈ ਇਹਦਾ, 15 ਪਤਾ ਨਹੀਂ ਇੱਕ 15, ਪਤਾ ਨਹੀਂ ਇੱਕ 10 ਮੰਗਦੇ ਇਹਦਾ।
ਹਾਂ ਹਾਂ
ਆਉਂਦਾ ਵੀ ਕੱਖ ਨਹੀਂ ਅੱਜ ਕੱਲ੍ਹ, ਲੱਖ ਰੁਪਏ ਦਾ ਮੋਟਰਸਾਈਕਲ ਹੋਏ ਹੁਣ, ਕਿ ਨਹੀਂ?
ਹਾਂ, ਆਉਂਦਾ ਵੀ ਕੁਛ ਨਹੀਂ। ਲੱਖ ਇਹ ਤਾਂ ਹੈ, ਲੱਖ ਨੂੰ ਪੈਂਦਾ ਬਾਈ ਮੁੜ ਸਕੂਟਰੀ ਸਕਾਟਰੀ ਤਾਂ ਟੱਪੇ ਹੀ ਜਾਂਦੀ ਆ ਲੱਖ ਹੁਣ।
ਹੋਰ ਹੋਰ ਹਾਂ, ਦੇਖਿਆ ਜਾਵੇ ਹੈ ਵੀ ਕੁਛ ਨਹੀਂ ਰੇਟ।
ਹਾਂ, ਇਹ ਤਾਂ ਚਾਰ ਟਾਇਰਾਂ ਵਾਲਾ ਰੇਟਰ ਦੇਣਾ ਲੱਖ ਦਾ।
ਹੋਰ ਕਿੰਨਾ ਕੰਮ ਕਰਨਾ ਇਹਨੇ, ਕਿੰਨਾ ਕੰਮ ਕਰਨਾ।
ਹੈ ਕਿੰਨਾ ਕੰਮ ਕਰਨਾ, ਹੋਰ ਕਿਆ। ਇਹ ਬਾਈ ਇਹਦੀ ਨਾ ਹਸੀ ਲੀਕ ਕਰਦੀ ਆ। ਆ ਦੇਖੋ, ਇਹ ਤੇਲ ਫਿਰ ਬਾਹਰ ਨੂੰ ਆਉਂਦਾ ਅੰਦਰ ਤੋਂ ਬਾਹਰ ਨੂੰ। ਇਹ ਆਪਾਂ ਨੇ ਗੱਬੇ ਤੋਂ ਖੋਲ੍ਹਣਾ ਪਿਆ ਆਪਾਂ ਨੂੰ। ਹੁਣ ਆਪਾਂ ਨੇ ਘੋੜੀਆਂ ਘੂੜੀਆਂ ਲਾਤੀਆਂ, ਸੈੱਟ ਕਰਤੀਆਂ, ਨਟ ਇਹਦੇ ਖੋਲ੍ਹਤੇ। ਵੈਸੇ ਤਾਂ ਇਹ ਹੋ ਗਿਆ, ਦੇਖੋ ਇਹ ਤੋਂ ਜੁਦਾ ਹੋ ਗਿਆ। ਤੇ ਇਹਨੂੰ ਹੁਣ ਗੱਬੇ ਤੇ ਪੱਟ ਕੇ ਸੀਲ ਪੈਣੀ ਹੈ ਇਹਦੀ। ਇੱਧਰੋਂ ਵੀ ਆਪਣੇ ਨਟ ਨੂਟ ਸਾਰੇ ਖੋਲ੍ਹਤੇ ਤੇ ਹੁਣ ਆਪਾਂ ਗੱਬੇ ਦੇ ਨਾ ਸੀਲ ਪਾਉਂਦੇ ਆ ਇਹਦੀ ਖੋਲ੍ਹ ਕੇ। ਬਸ ਮੈਨੂੰ ਮੇਰਾ ਬੰਦੇ ਦੀ ਲੋੜ ਆ ਇੱਕ ਦੀ, ਪਿੱਛੇ ਕਰਨਾ ਇਹਨੂੰ। ਗੱਬੇ ਦੇ ਦੋ ਹਿੱਸੇ ਕਰਨੇ ਟਰੈਕਟਰ ਦੇ। ਬਾਈ ਆ ਜਾਵੇ ਉਹ ਤੇ ਫਿਰ ਇਹਨੂੰ ਧੱਕਾ ਮਾਰ ਕੇ ਆਪਾਂ ਪਿੱਛੇ ਨੂੰ ਕਰਦੇ ਆ। ਇਹਦੇ ਤੇ ਇਹਦੇ ਦੋ ਹਿੱਸੇ ਹੋ ਜਾਣੇ, ਲਹਿਦਾ ਹੋ ਜਾਣਾ ਉੱਤੇ। ਫਿਰ ਆਪਾਂ ਪੱਟ ਕੇ ਇਹਨੂੰ ਸੀਲ ਪਾਉਂਦੇ ਆ। ਨਾਲੇ ਇਹਦੇ ਜੇ ਕੋਈ ਗਰਾਰੀ ਗਰੂਰੀ ਦਾਗੀ ਹੋਈ ਉਹ ਵੀ ਦੇਖ ਲੈਂਦੇ ਆ। ਵੈਸੇ ਤਾਂ ਮੈਨੂੰ ਇਹਦੇ ਸਟਾਰਾਂ ਦੀ ਆਵਾਜ਼ ਲੱਗਦੀ, ਪਿੱਛੇ ਦੇ ਜਿਹੜੇ ਸਟਾਰ ਆਵਾਜ਼ ਕਰਦੇ ਆ, ਉਹ ਸੁੱਕੇ ਕਰਕੇ ਵੀ ਕਰ ਸਕਦੇ ਆ, ਕਿਉਂਕਿ ਤੇਲ ਘੱਟ ਤਾ ਇਹਦੇ ਵਿੱਚ। ਤੇਲ ਇਹਦੇ ਵਿੱਚ ਤੇ ਬਾਹਰ ਹੀ ਨਿਕਲਿਆ, ਲੀਕ ਕਰਦਾ ਸੀਲ ਕਰਕੇ। ਤੇ ਆਪਾਂ ਪਹਿਲਾਂ ਇਹਨੂੰ ਸੀਲ ਪਾ ਕੇ, ਤੇਲ ਤੂਲ ਪਾ ਕੇ ਪੂਰਾ ਕਰਕੇ ਨਾ ਤੇਲ ਇਹਦਾ ਸਾਰਾ, ਫਿਰ ਚਲਾ ਕੇ ਦੇਖਦੇ ਆ। ਜੇ ਫਿਰ ਆਵਾਜ਼ ਕਰੀ, ਫਿਰ ਆਪਾਂ ਦੇਖਾਂਗੇ, ਪਿੱਛੇ ਦੇ ਪੱਟਾਂਗੇ ਇਹਨੂੰ, ਫਿਰ ਆਪਾਂ ਟੱਪਾ ਚੱਕਣਾ ਪੈਣਾ। ਟੱਪਾ ਚੱਕ ਕੇ ਫਿਰ ਆਪਾਂ ਦੇਖਦੇ ਇਹਨੂੰ, ਕਰਦੇ ਆ ਲੋਟ ਜੀ। ਕਰ ਲਿਆ ਅਲੱਗ ਤੇ ਆਪਾਂ ਨੇ ਇਹਦਾ ਸ਼ਾਫਟ ਵੀ ਪੱਟ ਲਈ, ਮੇਨ ਸ਼ਾਫਟ। ਇੱਥੇ ਇਹਦੇ ਸੀਲ ਹੁੰਦੀ ਆ। ਆ ਦੇਖੋ, ਬੈਰਿੰਗ ਆ, ਬੈਰਿੰਗ ਦੇ ਥੱਲੜੀ ਸਾਈਡ ਨਾ ਆਹ ਸੀਲ ਆ, ਇਹ ਸੀਲ ਪਾਉਣੀ ਆ। ਲੌਕ ਵੀ ਲੱਗਿਆ, ਲੌਕ ਕੱਢ ਕੇ ਆਪਾਂ ਨੇ ਹੁਣ ਇਹ ਸੀਲ ਪਾਉਣੀ, ਇਹ ਸੀਲ ਹੀ ਕਰਦੀ ਆ ਅੰਦਰੋਂ। ਇੱਧਰ ਇਹਦਾ ਗੇਅਰ ਬਾਕਸ ਹੀ ਆ। ਤੇ ਇਹੀ ਸੀਲ ਹੀ ਕਰਦੀ ਸੀ। ਇਹਨੇ ਸੀਲ ਕਰਕੇ ਨਾ ਇਹ ਟਰੈਕਟਰ 'ਚ ਤੇਲ ਨਹੀਂ ਤਾਂ ਖੜਦਾ। ਦੇਖੋ ਸੀਲ ਹਲੇ ਵੀ ਲੀਕ ਹੋਈ ਵੀ, ਇਹ ਥੱਲਿਓਂ ਸੀਲ ਲੀਕ ਕਰੀ ਜਾਂਦੀ ਸੀ। ਮੈਨੂੰ ਬੈਰਿੰਗ ਦਾ ਵੀ ਦਾਗੀ ਲੱਗਦਾ, ਇਹ ਬੈਰਿੰਗ ਦੀ ਆਵਾਜ਼ ਤੀ ਇਹ ਨਾ ਆਵਾਜ਼ ਵੀ, ਬੈਰਿੰਗ ਵੀ ਆਵਾਜ਼ ਕਰਤਾ ਹੈ। ਤੇ ਹੁਣ ਆਪਾਂ ਇਹਨੂੰ ਪੱਟ ਕੇ ਦੇਖਦੇ ਆ ਵੀ ਕਿਆ ਚੱਕਰ ਆ। ਪਹਿਲਾਂ ਤਾਂ ਸੀਲ ਪਾ ਦਈਏ, ਫਿਰ ਅੰਦਰ ਮਾੜੀਆਂ ਜਿਹੀਆਂ ਦੇਖ ਲੈਂਦੇ ਵੀ ਗਰਾਰੀਆਂ ਜਿਵੇਂ ਘੁਮਾ ਕੇ ਵੀ ਗਰਾਰੀ ਗਰੂਰੀ ਕੋਈ ਦਾਗੀ ਤਾਂ ਨਹੀਂ ਹੈਗੀ, ਕੋਈ ਦੰਦਾ ਤਾਂ ਨਹੀਂ ਟੁੱਟਿਆ ਵਾ। ਗਰਾਰੀ ਤਾਂ ਸਹੀ ਓ ਲੱਗਦੀ ਆ, ਗਰਾਰੀ ਤਾਂ ਸਹੀ ਓ ਲੱਗਦੀ ਆ। ਗਰਾਰੀ ਤਾਂ ਓਕੇ ਆ। ਬਾਕੀ ਇੱਧਰ ਹੁਣ ਆਪਾਂ ਸੀਲ ਏ ਪਾ ਕੇ ਦੇਖਦੇ ਪਹਿਲਾਂ ਹਨਾ ਵੀ ਸੀਲ 'ਚ ਕਿਆ ਚੱਕਰ ਆ। ਬਾਕੀ ਟਰੈਕਟਰ ਨੂੰ ਤਾਂ ਸਾਫ਼ ਆ ਸਾਲਾ, ਬਸ ਆਹੀ ਸੀਲ ਕਰਕੇ ਥੋੜ੍ਹਾ ਲੀਕ ਜਿਹਾ ਕਰਦਾ ਤਾ ਇਹ। ਹਾਂ ਚਲ ਸੀਲ ਪਾਏ ਦਿੰਨੇ ਆ। ਬੈਰਿੰਗ ਵੀ ਜੇ ਪੱਟ ਕੇ ਦੇਖ ਲੈਣਾ, ਬੈਰਿੰਗ ਪੈਂਦਾ ਹੋਇਆ ਆਪਾਂ ਨੇ ਬੈਰਿੰਗ ਵੀ ਪਾ ਦੇਣਾ। ਲਓ ਜੀ, ਸੀਲ ਵੀ ਪੱਟ ਲਈ ਆਪਾਂ ਨੇ ਇਹਦੇ ਵਿੱਚ ਤੇ ਸੀਲ ਆ ਪਈ ਆ, ਇਹ ਸੀਲ ਘਸ ਗਈ ਆ। 45 80 10 ਨੰਬਰ ਸੀਲ ਆ। ਆ ਬੈਰਿੰਗ ਵੀ, ਬੈਰਿੰਗ 'ਚ ਵੀ ਪਲੇ ਆ। ਇਹ ਬੈਰਿੰਗ ਵੀ ਹੁਣ ਨਵਾਂ ਪਾਈ ਦੇਣਾ ਆਪਾਂ ਨੇ। ਤੇ ਬੈਰਿੰਗ ਔਰ ਸੀਲਾਂ ਦੋਨੇ ਨਵੀਆਂ ਪਾਉਣੀਆਂ। ਫਿਰ ਸ਼ਾਫਟ ਤਾਂ ਸਹੀ ਆ, ਬੈਰਿੰਗ ਔਰ ਸੀਲਾਂ ਨਵੀਆਂ ਪਾਉਣੀਆਂ, ਬਾਕੀ ਤਾਂ ਸਹੀ ਆ ਸਾਰਾ।
ਇੱਧਰੋਂ ਵੀ, ਇੱਧਰੋਂ ਵੀ। ਬਸ ਲੈ ਕੇ ਆਉਂਦੇ ਆ ਹੁਣ ਬੈਰਿੰਗ ਤੇ ਸੀਲ, ਦੋ ਚੀਜ਼ਾਂ ਨਵੀਆਂ ਆਪਾਂ ਪਾ ਕੇ ਕਰ ਦੇਣਾ ਇਹਨਾਂ ਨੂੰ ਫਿੱਟ। ਆਪਣੇ ਕੋਲ ਪੁਰਾਣੇ ਟਰੈਕਟਰ ਵੀ ਖੜ੍ਹੇ ਆ ਆਪਣੀ ਵਰਕਸ਼ਾਪ 'ਚ ਵੀ, ਜਿਹੜੇ ਵਿੱਚ ਕੱਟੇ ਹੋਏ ਆ। 963 ਆ ਇਹ, ਫਾਰਮ ਟਰੈਕ 45 ਖੜ੍ਹਾ ਏ, ਫੋਰਡ ਖੜ੍ਹਾ ਏ, ਆ ਮਹਿੰਦਰਾ 275 ਪਾਵਰ ਟਰੈਕ ਖੜ੍ਹਾ ਬਾਹਰ। ਟਰੈਕਟਰ ਕਾਫੀ ਖੜ੍ਹੇ ਆ ਆਪਣੇ ਕੋਲ ਪੁਰਾਣੇ ਕੱਟੇ ਹੋਏ ਆ। ਇਹਦਾ ਵੀ ਕੰਮ ਕਰਕੇ ਹੁਣ ਆਪਣੇ ਸੀਲਾਂ ਸੂਲਾਂ ਪਾ ਕੇ ਇਹਨੂੰ ਵੀ ਲਾਉਣਾ ਬਾਹਰ। ਹੁਣ ਟਰੈਕਟਰ ਠੀਕ ਆ, ਜਾਣੀ ਕਿ ਉਹ ਬਾਈ ਲੱਖ ਸਵਾ ਲੱਖ ਨੂੰ ਹੁਣ ਆਉਂਦਾ ਵੀ ਕੁਛ ਨਹੀਂ ਹੈਗਾ। ਜਿੰਨਾ ਕੁ ਇਹਦਾ ਰੇਟ ਆ, ਸਵਾ ਲੱਖ, ਲੱਖ ਨੂੰ ਅੱਜ ਹੁਣ ਆਉਂਦਾ ਵੀ ਕੁਛ ਨਹੀਂ। ਉਹ ਜਿਹਨੇ 2-4 ਕਿੱਲਿਆਂ ਦੀ ਖੇਤੀ ਕਰਨੀ ਆ ਜਾਂ ਕੱਖਾਂ ਕੁੱਖਾਂ ਨੂੰ, ਇਹਦਾ ਡੀਜ਼ਲ ਖਰਚਾ ਵੀ ਘੱਟ ਆ। ਹਾਂ, ਤੇ ਊਂ ਵੀ ਠੀਕ ਆ ਟਰੈਕਟਰ, ਰੇਟ ਵੀ ਠੀਕ ਆ, ਕੰਡੀਸ਼ਨ ਵੀ ਓਕੇ। ਪਿੱਛੇ ਵਾਲੇ ਟਾਇਰ ਆ ਬਾਈ, ਟਾਇਰ ਪੈਣੇ ਵਾਲੇ ਪਿੱਛੇ ਵਾਲੇ, ਯਾਨੀ ਕਿ ਖੇਤ ਜਿਕਣਾ ਹੁਣ ਕੱਖਾਂ ਕੁੱਖਾਂ ਨੂੰ ਜਾਂ ਰੇਹ ਰੂਹ ਲਿਆਉਣਾ ਖੇਤਾਂ 'ਚ ਜਾਂ 2-4 ਕਿੱਲਿਆਂ ਦੀ ਖੇਤੀ ਨੂੰ ਤਾਂ ਕਿਤੇ ਨਹੀਂ ਹਲੇ ਕੁਛ ਕਹਿੰਦੇ ਜਾਂਦੇ ਇਹ। ਬਾਕੀ ਹੁਣ ਟਾਇਰ ਪੈਣੇ, ਮੁਰਲੇ ਟਾਇਰ ਨਵੇਂ ਆ, ਮੁਰਲੇ ਟਾਇਰ ਤਾਂ ਲਗਭਗ ਹੈਗੇ ਆ ਹਲੇ ਨਵੇਂ ਹੀ ਆ, ਪਿੱਛੇ ਵਾਲੇ ਪੈਣੇ ਵਾਲੇ ਆ। ਲਿਆਂਦੇ ਆਪਣੇ ਬੈਰਿੰਗ ਨਵੇਂ, ਸੀਲ ਇੱਕ ਲਿਆਂਦੀ ਨਵੀਂ, ਆਹ ਪੁਰਾਣਾ ਹੈ, ਆਹ ਨਵਾਂ ਬੈਰਿੰਗ ਆ। ਬੈਰਿੰਗ ਆਪਣੇ ਹੁਣ ਨਵਾਂ ਹੀ ਪਾ ਦੇਣਾ ਇਹ। ਆਹ ਨਵਾਂ ਬੈਰਿੰਗ ਆ, ਇਹਦੀਆਂ ਕਲਰਾਂ ਜਿਹੀਆਂ ਕੱਢ ਕੇ ਬਾਹਰ ਕੱਢ ਦੇਣੇ ਆ। ਬਾਕੀ ਇੱਦਾਂ ਖੁੱਲ੍ਹਾ ਹੀ ਪਾ ਦੇਣਾ, ਤੇਲ 'ਚ ਚੱਲਣਾ ਇਹਨੇ ਤਾਂ, ਇਹਨੂੰ ਤਾਂ ਲੋੜ ਹੀ ਨਹੀਂ ਹੈ। ਚਲੋ ਜੀ ਬਾਬਿਓ, ਕਰਤਾ ਆਪਾਂ ਨੇ ਆ ਫਿੱਟ, ਸੀਲ ਔਰ ਬੈਰਿੰਗ ਪਾਤਾ ਐਨ, ਚੈਨ ਚੂਨ ਪਾ ਕੇ ਐਨ ਮੋੜ ਲਾ ਕੇ ਆਪਾਂ ਨੇ ਕਰਤਾ ਫਿੱਟ। ਹੁਣ ਲੱਗੇ ਆਪਾਂ ਜੋੜਨ ਇਹਨੂੰ। ਤੇ ਇਹਦੇ ਬੈਰਿੰਗ ਥੋੜ੍ਹਾ ਜਿਹਾ ਪਲੇ ਤੀ ਬੈਰਿੰਗ ਵਿੱਚ, ਤੇ ਸੀਲ ਵੀ ਨਵੀਂ ਪਾਤੀ, ਐਨ ਬੰਗ ਵਰਗਾ ਬਣਾਤਾ ਹੁਣ ਟਰੈਕਟਰ। ਲਓ ਜੀ, ਐਨ ਓਕੇ ਆ। ਹੁਣ ਆਪਾਂ ਨੇ ਇਹਨੂੰ ਕਰਕੇ ਚਾਲੂ ਦੇਖਦੇ ਆ। ਇਹਨੂੰ ਪਹਿਲਾਂ ਜੋੜ ਦਈਏ, ਤੇਲ ਤੂਲ ਪਾ ਦਈਏ। ਤੇਲ ਵੀ ਘੱਟ ਆ ਇਹ 'ਚ, ਤੇਲ ਵੀ ਪੂਰਾ ਕਰਨਾ ਇਹਦਾ। ਤੇਲ ਪਾ ਕੇ ਫਿਰ ਦੇਖਦੇ ਜੋੜ ਕੇ ਇਹਨੂੰ ਵੀ ਕਿਆ ਬਣਦਾ। ਚਲੋ ਬਾਈ, ਆ ਜਾ ਫਿਰ, ਕਰੀਏ ਅੱਗੇ ਨੂੰ ਇਹਨੂੰ। ਲਓ ਜੀ, ਕਰ ਦਿੱਤਾ ਫਾਈਨਲ ਆਪਾਂ ਨੇ ਟਰੈਕਟਰ, ਐਨ ਬਣਾ ਤਾ ਜੋੜ ਕੇ, ਨਟ ਨੁਟ ਐਨ ਕਰਤੇ ਆ ਤੇ ਵਧੀਆ ਚੱਲਿਆ, ਦੇਖ ਕੇ ਲਿਆ, ਚਲਾ ਕੇ ਵੀ ਦੇਖ ਲਿਆ, ਚੈੱਕ ਕਰ ਲਿਆ ਐਨ ਦੁਬਾਰੇ। ਬਾਕੀ ਇਹਨਾਂ ਨੂੰ ਕੱਲ੍ਹ ਨੂੰ ਕੱਢਾਂਗੇ ਬਾਹਰ ਆਪਾਂ। ਤੇ ਹੁਣ ਤਾਂ ਆਵਾਜ਼ ਵੂਜ ਵੀ ਕੋਈ ਨਹੀਂ ਹੈਗੀ ਟਰੈਕਟਰ 'ਚ, ਤੇਲ ਤੂਲ ਦੀ ਵੀ ਸਾਰਾ ਕੁਝ ਓਕੇ ਐਨ। ਜੇ ਕਿਸੇ ਵੀਰ ਨੇ ਲੈਣਾ ਹੋਇਆ ਤਾਂ ਦੱਸ ਦਿਓ। ਸਾਫ਼ ਆ ਟਰੈਕਟਰ ਊਂ ਤਾਂ, ਸੀਲ ਏ ਲੀਕ ਤੀ ਦੀ, ਸੀਲ ਉਹ ਅਸੀਂ ਪਾਤੀ ਆ।
ਤੇ ਮਿਲਦੇ ਆ ਕਿਸੇ ਨੈਕਸਟ ਵੀਡੀਓ 'ਚ ਬਾਈ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।